ਚਾਰ ਸਾਲਾਂ ਦੀ ਮਿਆਦ ਵਿੱਚ ਇਕੱਠੀ ਕੀਤੀ ਇਸ ਜਾਣਕਾਰੀ ਨੇ ਮੌਜੂਦਾ ਮਾਰਕੀਟ ਵਿੱਚ ਦਾਖਲ ਹੋਣ ਵਾਲੇ ਕਿਰਾਏਦਾਰਾਂ ਲਈ ਇੱਕ ਵਿਰੋਧੀ ਮਾਹੌਲ ਵੱਲ ਵੀ ਇਸ਼ਾਰਾ ਕੀਤਾ। ਦੋ ਹਜ਼ਾਰ ਬਾਈ ਵਿੱਚ ਚੌਂਤੀ ਫ਼ੀਸਦੀ ਨਵੇਂ ਕਿਰਾਏਦਾਰਾਂ ਨੇ ਸੰਕੇਤ ਦਿੱਤਾ ਕਿ ਉਹ ਮਹਿੰਗਾਈ ਨਾਲ ਜੂਝ ਰਹੇ ਹਨ। ਇਸ ਤੋਂ ਇਲਾਵਾ ਇਹ ਜਾਣਕਾਰੀ ਦਰਸਾਉਂਦੀ ਹੈ ਕਿ ਆਪਣੀ ਆਮਦਨ ਦਾ ਤੀਹ ਫ਼ੀਸਦੀ ਹਿੱਸਾ ਰਿਹਾਇਸ਼ 'ਤੇ ਖਰਚਣ ਵਾਲੇ ਲੋਕਾਂ ਦੀ ਗਿਣਤੀ ਬਾਈ ਫ਼ੀਸਦੀ ਹੈ।
ਜਿਹੜੀ ਇਹ ਸਰਕਾਰ ਦੀ ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਹੈ, ਬੜੀ ਹੈਲਪਫੁਲ ਹੈ ਕਿਉਂਕਿ ਇਹ ਦੱਸਦੀ ਹੈ ਕਿ ਇਸ ਲਈ ਹਾਲ ਕੀ ਹੈ। ਅੱਛਾ, ਇਸ ਇਸ ਵਿੱਚ ਪਤਾ ਚੱਲਦਾ ਹੈ ਕਿ ਜਿਹੜੇ ਇੱਕ ਥ੍ਰੈਸ਼ਹੋਲਡ ਹੁੰਦਾ ਨਾ, ਕਿ ਕ੍ਰਾਈਟੇਰੀਆ ਹੈ ਕਿ ਜੀ ਘਰ ਜਿਹੜਾ ਹੈ ਅਫੋਰਡੇਬਲ ਸਮਝਿਆ ਜਾਏਗਾ ਕਿ ਅਗਰ ਤੁਹਾਡੀ ਤੀਹ ਪਰਸੈਂਟ ਆਫ the income ਜੋ ਹੈ ਉਸ ਤੋਂ ਘੱਟ ਉਸ ਤੇ ਜਾ ਰਹੀ ਹੈ ਸ਼ੈਲਟਰ ਤੇ। ਯਾਨੀ ਅਗਰ ਤੁਸੀਂ ਅਗਰ ਸੌ ਡਾਲਰ ਕਮਾ ਰਹੇ ਹੋ ਤੇ ਉਸ ਵਿੱਚੋਂ ਤੀਹ ਡਾਲਰ ਦੀ ਅਗਰ ਤੁਸੀਂ ਰੈਂਟ ਜਾਂ ਮਾਰਗੇਜ ਦੇ ਰਹੇ ਹੋ ਤੇ ਉਹ ਠੀਕ ਹੈ। ਅਗਰ ਤੀਹ ਤੋਂ ਜ਼ਿਆਦਾ ਹੋ ਗਈ ਤੇ ਤੁਹਾਡੇ ਤੇ ਬਰਡਨ ਪਏਗਾ। ਬਾਈ ਪਰਸੈਂਟ ਜਿਹੜੇ ਨੇ ਕੈਨੇਡੀਅਨ, ਉਹ ਬਾਈ ਪਰਸੈਂਟ ਜਿਹੜੇ ਨੇ, ਉਹਨਾਂ ਦੀ ਜਿਹੜੀ ਘਰ ਦੀ ਕਾਸਟ ਹੈਗੀ, ਸ਼ੈਲਟਰ ਦੀ ਕਾਸਟ ਹੈ, ਉਹ ਤੀਹ ਪਰਸੈਂਟ ਤੋਂ ਜ਼ਿਆਦਾ ਹੈ। ਯਾਨੀ ਹਰ ਪੰਜ ਚੋਂ ਇੱਕ ਬੰਦਾ ਜਿਹੜਾ, ਇੱਕ ਪੰਜ ਪੰਜ ਅਗਰ ਘਰਾਣੇ ਨੇ ਤੇ ਇੱਕ ਘਰਾਣਾ ਜਿਹੜਾ ਕੈਨੇਡਾ ਦਾ, ਉਹ ਹਾਊਸਿੰਗ ਸ਼ੈਲਟਰ ਦੀ ਵਜ੍ਹਾ ਦੇ ਨਾਲ ਮੁਸ਼ਕਿਲ ਵਿੱਚ ਹੈਗਾ।
ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਵਿੱਚ ਰੀਅਲ ਅਸਟੇਟ ਮੈਨੇਜਮੈਂਟ ਪ੍ਰੋਫੈਸਰ ਵਜੋਂ ਸੇਵਾਵਾਂ ਨਿਭਾ ਰਹੇ ਮੁਰਤਜ਼ਾ ਹੈਦਰ ਮੁਤਾਬਿਕ ਇਸ ਸਰਵੇ ਦਾ ਇੱਕ ਅਹਿਮ ਪੱਖ ਇਹ ਵੀ ਹੈ ਕਿ ਕਿਰਾਏਦਾਰਾਂ ਦੀ ਵਿੱਤੀ ਸਥਿਤੀ ਮਕਾਨ ਮਾਲਕਾਂ ਨਾਲੋਂ ਵੱਧ ਚੁਣੌਤੀਪੂਰਨ ਹੈ। ਕਿਰਾਏਦਾਰਾਂ ਦੇ ਮਾਲਕਾਂ ਨਾਲੋਂ ਰਿਹਾਇਸ਼ ਦੇ ਖਰਚਿਆਂ 'ਤੇ ਆਪਣੀ ਆਮਦਨ ਦਾ ਤੀਹ ਫ਼ੀਸਦੀ ਜਾਂ ਇਸ ਤੋਂ ਵੱਧ ਖਰਚ ਕਰਨ ਦੀ ਸੰਭਾਵਨਾ ਦੁੱਗਣੀ ਤੋਂ ਵੱਧ ਹੈ।
ਜਿਹੜੀ ਗੱਲ ਸਮਝਣੇ ਵਾਲੀ ਹੈ ਕਿ ਜਿਹੜੇ ਤਮਾਮ ਨਿਊ ਇਮੀਗ੍ਰੈਂਟਸ ਨੇ, ਉਹ ਨਿਊ ਰੈਂਟਰਸ ਹੀ ਹੋਣੇ ਆ ਤੇ ਉਹਨਾਂ ਦਾ ਰੈਂਟ ਜਿਹੜਾ ਉਹ ਜ਼ਿਆਦਾ ਨੇ। ਯਾਨੀ ਜਿਹੜਾ ਨਿਊ ਰੈਂਟਰਸ ਨੇ, ਉਹਨਾਂ ਨੇ ਜਿਹੜਾ ਐਵਰੇਜ ਰੈਂਟ ਪੇ ਕੀਤਾ ਹੈ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ, ਉਹ ਚੌਂਤੀ ਪਰਸੈਂਟ ਜ਼ਿਆਦਾ ਸੀ ਬਨਿਸਬਤ ਉਹਨਾਂ ਕੇ ਜਿਹੜੇ ਪਹਿਲੇ ਤੋਂ ਰੈਂਟਰ ਸਨ ਤੇ ਜਿਨ੍ਹਾਂ ਜਿਹੜੇ ਨਿਊ ਰੈਂਟਰਸ ਨਹੀਂ ਸਨ। ਤੇ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਆ ਕਿ ਜਿਹੜੇ ਨਿਊ ਰੈਂਟਰਸ ਨੇ, ਜਿਹੜੇ ਨਿਊ ਇਮੀਗ੍ਰੈਂਟਸ ਨੇ, ਉਹ ਅਗਰ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਕੈਨੇਡਾ ਚ ਆਏ ਨੇ ਤੇ ਉਹ they have paid ਯਾਨੀ ਤੇਤੀ ਪਰਸੈਂਟ, ਚੌਂਤੀ ਪਰਸੈਂਟ ਮੋਰ then ਜਿਹੜੇ ਪਹਿਲਾਂ ਤੋਂ ਰਹਿ ਰਹੇ ਸਨ। ਤੇ ਇਹਦਾ ਕੀ ਮਤਲਬ? ਮਤਲਬ ਇਹ ਹੈ ਕਿ ਜਿਹੜਾ ਨਿਊ ਇਮੀਗ੍ਰੈਂਟ ਹੁੰਦਾ ਹੈ, ਉਹਤੇ rental burden, rental pressure housing ਦਾ ਜ਼ਿਆਦਾ ਪੈਂਦਾ ਉਹਨੂੰ ਬਨਿਸਬਤ ਉਹਨਾਂ ਦੇ, ਇਨ ਕੰਪੈਰੀਜ਼ਨ ਜਿਹੜੇ ਪਹਿਲਾਂ ਤੋਂ ਰਹਿ ਰਹੇ ਨੇ, ਉਹਨਾਂ ਦੀ ਨਿਸਬਤ ਉਸ ਤੇ ਸ਼ੈਲਟਰ ਦਾ ਬਰਡਨ, ਉਹਦੇ ਤੇ ਕਾਸਟ ਜਿਹੜੀ ਨੇ ਉਹ ਜ਼ਿਆਦਾ ਪੈਂਦੀ।
ਪ੍ਰੋਫੈਸਰ ਹੈਦਰ ਮੁਤਾਬਿਕ ਜਿੱਥੇ ਇਮੀਗ੍ਰੈਂਟਸ ਲਈ ਘਰ ਖਰੀਦਣਾ ਬੇਹੱਦ ਚੁਣੌਤੀਪੂਰਨ ਹੋ ਰਿਹਾ ਹੈ, ਉੱਥੇ ਕਿਰਾਏ 'ਤੇ ਰਹਿਣ ਲਈ ਰਿਹਾਇਸ਼ ਦੀ ਕਮੀ ਉਹਨਾਂ ਲਈ ਵੱਡੀ ਸਿਰਦਰਦੀ ਬਣੀ ਹੋਈ ਹੈ। ਇਸ ਦਰਮਿਆਨ ਉਹਨਾਂ ਨੂੰ ਵੱਡੀ ਸੰਘਣੀ ਆਬਾਦੀ ਵਾਲੇ ਸ਼ਹਿਰਾਂ ਦੀ ਬਜਾਏ ਹੋਰ ਥਾਵਾਂ ਨੂੰ ਚੁਣਨਾ ਚਾਹੀਦਾ ਹੈ।
ਜਿਹੜਾ ਸ਼ਾਰਟ ਟਰਮ ਸੋਲੂਸ਼ਨ ਹੈ, ਜਿਹੜੇ ਨਵੇਂ ਇਮੀਗ੍ਰੈਂਟਸ ਆ ਰਹੇ ਨੇ ਉਹਨਾਂ ਵਾਸਤੇ ਇਹ ਹੈ ਕਿ ਤੁਸੀਂ ਟੋਰਾਂਟੋ ਵਿੱਚ ਘਰ ਨਾ ਲੱਭੋ, ਤੁਸੀਂ ਮੂਵ ਕਰੋ ਚੀਪਰ ਏਰੀਆਜ਼। ਮਸਲਨ ਸੇਂਟ ਜੌਨ, ਨਿਊ ਬ੍ਰੰਜ਼ਵਿਕ ਵਿੱਚ ਤੁਹਾਨੂੰ ਤਿੰਨ ਲੱਖ ਤੱਕ ਤਿੰਨ ਲੱਖ ਦਾ ਘਰ ਮਿਲ ਜਾਏਗਾ। ਅਗਰ ਤੁਸੀਂ ਟੋਰਾਂਟੋ ਦੀ ਜਗ੍ਹਾ ਸਿੱਧਾ ਸੜ ਉਧਰ ਚਲੇ ਜਾਓ ਥੰਡਰ ਬੇ ਥੰਡਰ ਬੇ ਦੇ ਇਲਾਕੇ 'ਚ ਤੁਹਾਨੂੰ ਤਿੰਨ ਲੱਖ ਦਾ ਡਿਟੈਚ ਘਰ ਮਿਲ ਜਾਏਗਾ। ਅਗਰ ਤੁਸੀਂ ਜੌਬਸ ਦੇ ਕੋਲ ਨੇੜੇ ਰਹਿਣਾ ਚਾਹੁੰਦੇ ਹੋ ਤੇ ਕੈਲਗਰੀ ਚਲੇ ਜਾਓ ਜਾਂ ਐਡਮਿੰਟਨ ਚਲੇ ਜਾਓ ਜਾਂ ਉਸ ਇਲਾਕੇ 'ਚ, ਉੱਥੇ ਐਡਮਿੰਟਨ ਵਿੱਚ ਹਾਲੇ ਵੀ ਘਰ ਜਿਹੜੇ ਪੰਜ ਛੇ ਲੱਖ ਦੇ ਘਰ ਮਿਲ ਜਾਂਦੇ ਨੇ। ਅਗਰ ਤੁਸੀਂ ਟੋਰਾਂਟੋ 'ਚ ਰਹੋਗੇ ਤੇ ਲੋ ਰਾਈਜ਼ ਜਿਹੜਾ ਸਿੰਗਲ ਫੈਮਿਲੀ ਡਿਟੈਚ ਘਰ ਹੈ, ਉਹ ਗਿਆਰਾਂ ਲੱਖ ਦਾ ਹੈ, ਗਿਆਰਾਂ ਲੱਖ ਡਾਲਰ ਦਾ, ਬਾਰਾਂ ਲੱਖ ਡਾਲਰ ਦਾ, ਉਹ ਨਵੇਂ ਇਮੀਗ੍ਰੈਂਟਸ ਦੀ ਪਹੁੰਚ ਤੋਂ ਬਾਹਰ ਹੈ। ਤੇ ਅਗਰ ਜਿਸ ਵੇਲੇ ਹਕੂਮਤ ਜਿਹੜੀ ਹੈ ਕੰਸਟਰਕਸ਼ਨ ਵਧਾਏਗੀ ਤਾਂ ਉਹ ਤੇ ਵਧਦੇ ਵਧਦੇ ਦਸ ਪੰਦਰਾਂ ਸਾਲ ਲੱਗ ਜਾਣਗੇ। ਲੇਕਿਨ ਤੁਸੀਂ ਸਮਾਰਟ ਡਿਸੀਜਨ ਮੇਕਿੰਗ ਕਰੋ, ਤੁਸੀਂ ਪਿਕ ਕਰੋ ਉਹ ਨੇਬਰਹੁੱਡਸ, ਉਹ ਲੋਕੈਲਿਟੀਜ਼, ਉਹ ਸ਼ਹਿਰ ਜਿੱਥੇ ਨੌਕਰੀਆਂ ਨੇ, ਜਿਸ ਉਹਦੇ ਨਾਲ ਘਰ ਵੀ ਸਸਤੇ ਨੇ।
ਮਾਹਿਰ ਇਹ ਵੀ ਮੰਨਦੇ ਹਨ ਕਿ ਰਿਹਾਇਸ਼ ਸੰਕਟ ਨੂੰ ਹੱਲ ਕਰਨ ਲਈ ਸਿਆਸੀ ਤੌਰ ਤੇ ਸਖਤ ਅਤੇ ਢੁਕਵੀਂ ਰਣਨੀਤੀ ਜ਼ਰੂਰੀ ਹੈ, ਜਿਸ ਵਿੱਚ ਲੈਂਡ ਯੂਜ਼ ਕੰਟਰੋਲ ਇੱਕ ਅਹਿਮ ਪੱਖ ਹੈ।
ਕਰਨ ਵਾਸਤੇ ਜ਼ਰੂਰਤ ਇਹ ਹੈ ਫੈਡਰਲ ਗਵਰਨਮੈਂਟ ਲੈਵਲ ਤੇ ਕਿ ਤੁਸੀਂ ਜਿਹੜਾ ਲੈਂਡ ਯੂਜ਼ ਕੰਟਰੋਲ ਹੈ, ਉਹ ਪ੍ਰੋਵਿੰਸਸ ਨੂੰ ਕਹੋ ਕਿ ਆਪਣੇ ਹੱਥ 'ਚ ਲੈਣ ਔਰ ਉਸ ਵੇਲੇ ਤੱਕ ਆਪਣੇ ਕੋਲ ਰੱਖਣ ਜਿਸ ਵੇਲੇ ਤੱਕ ਇਹ ਹਾਊਸਿੰਗ ਬਣ ਨਹੀਂ ਜਾਂਦੀ, ਕਿਉਂਕਿ ਅਗਰ ਇਹ ਸਿਸਟਮ ਇਹੀ ਰਿਹਾ ਕਿ ਮਿਊਨਿਸਪੈਲਿਟੀਜ਼ ਜਿਹੜੀ ਨੇ, ਜਿਹੜੀ ਲੋਕਲ ਗਵਰਨਮੈਂਟਸ ਨੇ, ਉਹ ਲੈਂਡ ਯੂਜ਼ ਕੰਟਰੋਲ ਨੂੰ ਆਪਣੇ ਹੱਥ 'ਚ ਰੱਖਣਗੇ ਤੇ ਤੁਹਾਡੇ ਘਰ ਨਹੀਂ ਬਣਨ ਲੱਗੇ। ਤੁਸੀਂ ਬੈਠੇ ਰਹੋਗੇ ਤਿੰਨ ਤਿੰਨ ਚਾਰ ਚਾਰ ਸਾਲ ਇੰਤਜ਼ਾਰ ਕਰਕੇ ਕਿ ਜੀ ਅਪਰੂਵਲ ਆਏਗਾ ਤੇ ਅਸੀਂ ਕੁਝ ਕੰਸਟਰਕਸ਼ਨ ਕਰਾਂਗੇ। ਤੇ ਅਗਰ ਸਰਕਾਰ ਜਿਹੜੀ ਹੈ ਪ੍ਰੋਵਿੰਸ ਦੀ ਉਹ ਲੈ ਲਵੇ ਔਰ ਜਿਹੜੀ ਫੈਡਰਲ ਗਵਰਨਮੈਂਟ ਹੈ ਉਹ ਫੈਸਿਲਿਟੇਟ ਕਰੇ through investments, loans, guarantees and what not, ਫਿਰ ਹੋਏਗਾ। ਕੰਮ ਸਾਰੇ ਕਰਨ ਚਾਹੁੰਦੇ ਨੇ, ਲੇਕਿਨ ਉਹ ਜਿਹੜੇ ਬੋਲਡ ਤੇ ਐਗਰੈਸਿਵ ਡਿਸੀਜਨਸ ਚਾਹੀਦੇ ਨੇ, ਉਹ ਲਿਬਰਲਸ ਤੇ ਨਹੀਂ ਕਰ ਪਾਏ। ਹੋ ਸਕਦਾ ਕੰਜ਼ਰਵੇਟਿਵਸ ਅਗਰ ਉਹਨਾਂ ਦੀ ਗਵਰਨਮੈਂਟ ਆ ਜਾਏ ਤੇ ਪੀਅਰ ਪੋਲੀਵੀਅਰ ਹੋ ਸਕਦਾ ਕਰ ਲੈ।
Sukhpal Singh Aulakh, Omni News, Toronto.